ਸਤਿ ਸ਼੍ਰੀ ਅਕਾਲ ਜੀ। ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜੇ ਆਪਾਂ ਲੈ ਕੇ ਆਏ ਹਾਂ ਜੀ, ਆਪਾਂ ਲੈ ਕੇ ਆਏ ਹਾਂ ਵੀਰੇ ਬਰਬਰੀ ਜੂਟ ਦੇ ਸੂਟ। ਆਪਾਂ ਬਰਬਰੀ ਜੂਟ ਦੇ ਸੂਟ ਲੈ ਕੇ ਆਏ ਆਂਗੇ। ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਜ਼, ਕਿਹੜਾ ਸੂਟ ਆਪਾਂ ਬਰਬਰੀ ਜੂਟ ਤੇ ਕਿੰਨੇ ਪ੍ਰਾਈਜ਼ ਦਾ ਗਾ, ਡਿਸਕਾਊਂਟ ਦੇ ਉੱਪਰ ਇਹ ਵਾਲੇ ਸੂਟ ਕੱਢੇ ਹੋਏ ਨੇ ਤੇ ਇਹਦੇ ਵਿੱਚ ਜਿਹੜੇ ਪੀਸ ਆਏ ਸੀ ਮੈਂ ਤੁਹਾਨੂੰ ਉਹ ਦਿਖਾ ਰਹੀ ਹਾਂ। ਬਾਕੀ ਪੀਸ ਕੋ ਸ਼ਾਮ ਤੱਕ ਵੀ ਇਹਦੇ ਜਿਹੜੀ ਹੋਰ ਡਿਜ਼ਾਈਨਿੰਗ ਆਪਣੇ ਕੋਲੇ ਆਊਗੀ ਜੀ। ਇਹਦੇ ਵਿੱਚ ਜਿਹੜੇ ਆਏ ਹੋਏ ਨੇ ਮੈਂ ਤੁਹਾਨੂੰ ਇੱਕ ਵਾਰ ਉਹ ਦਿਖਾ ਦਿੰਦੀ ਹਾਂ ਜੀ। ਇਹਦੇ ਵਿੱਚ ਜਿਹੜਾ ਫਸਟ ਸੂਟ ਆਪਣੇ ਕੋਲੇ ਰੈਡੀ ਹੈ, ਬਹੁਤ ਹੀ ਸੋਹਣਾ ਡਿਜ਼ਾਈਨ ਆ, ਤੁਸੀਂ ਦੇਖ ਸਕਦੇ ਹੋਗੇ। ਇੱਕ ਵਾਰ ਮੈਂ ਤੁਹਾਨੂੰ ਦਿਖਾਉਣੀ ਆ। ਇਹ ਵਾਲਾ ਸੂਟ ਆ, ਬਰਬਰੀ ਜੂਟ ਦਾ ਸੂਟ ਆ। ਇਹ ਤੁਸੀਂ ਦੇਖ ਸਕਦੇ ਹੋ। ਇੱਕ ਵਾਰ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਜੀ। ਬਹੁਤ ਹੀ ਸੋਹਣਾ ਸ਼ਰਟ ਦੀ ਡਿਜ਼ਾਈਨਿੰਗ ਬਣੀ ਹੋਈ ਆ। ਇਹ ਇਹਦੇ ਨਾਲ ਆਪਾਂ ਨੇ ਬਾਟਮ ਲਗਵਾਈ ਹੋਈ ਹੈ ਜੀ, ਪਿਓਰ ਮਸਲੀਨ ਦੀ ਬਾਟਮ ਲੱਗੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਜਿਹੜਾ ਹੈਗਾ ਜੀ ਸੂਟ, ਇਹ ਵਾਲਾ ਇਦਾਂ ਤੁਸੀਂ ਇਹਨੂੰ ਡਿਜ਼ਾਈਨਿੰਗ ਕਰਕੇ ਕਿਸੇ ਵੀ ਤਰੀਕੇ ਨਾਲ ਬਣਾ ਸਕਦੇ ਹੋ, ਜੋ ਕਿ ਅੱਜ ਕੱਲ੍ਹ ਬਹੁਤ ਟ੍ਰੈਂਡਿੰਗ ਦੇ ਵਿੱਚ ਚੱਲਿਆ ਹੋਇਆ। ਇਹਦੇ ਵਿੱਚੋਂ ਕੱਪੜਾ ਕੱਢ ਕੇ ਇਹਦੇ ਵਿੱਚ ਕੱਟ ਕਟਾਮ ਲਗਾ ਕੇ ਤੇ ਨੀਚੇ ਇਹ ਵਾਲਾ ਕੱਪੜਾ ਲਗਾ ਕੇ ਜਿਹੜੀ ਡਿਜ਼ਾਈਨਿੰਗ ਕੀਤੀ ਹੈ। ਬਾਕੀ ਹਰ ਇੱਕ ਦਾ ਆਪੋ ਆਪਣੀ ਚੋਇਸ ਹੁੰਦੀ ਆ, ਆਪੋ ਉਹਦੇ ਅਕੋਰਡਿੰਗ ਜਿਹੜਾ ਤੁਸੀਂ ਡਿਜ਼ਾਈਨ ਬਣਾ ਸਕਦੇ ਹੋ, ਜਿੱਦਾਂ ਮਰਜ਼ੀ ਸਿਲਾਈ ਕਰਵਾ ਸਕਦੇ ਹੋ। ਬਹੁਤ ਹੀ ਸੋਹਣਾ ਸਿੰਪਲ ਸੋਬਰ ਜਿਹਾ ਪਾਰਟੀ ਵੀਅਰ ਸੂਟ ਹੈ ਜਿਹੜਾ ਇਹਨੂੰ ਤੁਸੀਂ ਬਣਾ ਸਕਦੇ ਹੋ। ਇਹਦਾ ਜਿਹੜਾ ਪ੍ਰਾਈਸ ਹੈ ਵੀਰੇ, ਇਹਦਾ ਪ੍ਰਾਈਸ ਗਿਆਰਾਂ ਸੌ ਨੜਿਨਵੇਂ ਰੁਪਿਆਂ ਦੇ ਵਿੱਚ ਰੈਡੀ ਟੂ ਡਿਸਪੈਚ ਹੈ ਇਹ ਵਾਲਾ ਸੂਟ ਆਪਣੇ ਕੋਲੇ। ਬਾਕੀ ਇਹਦੇ ਵਿੱਚ ਨਿਊ ਪ੍ਰਿੰਟ ਹੋਰ ਵੀ ਆਣਗੇ, ਆਪਾਂ ਤੁਹਾਨੂੰ ਸਾਰੇ ਪ੍ਰਿੰਟ ਹੀ ਦਿਖਾਉਣੇ ਆ। ਫਸਟ ਪ੍ਰਿੰਟ ਸੀ ਜਿਹੜਾ ਆਪਣਾ ਇਹ ਵਾਲਾ ਆਇਆ ਸੀ। ਸੈਕਿੰਡ ਪ੍ਰਿੰਟ ਮੇਰੀਆਂ ਆਂਟੀਆਂ ਵਾਸਤੇ, ਭੈਣਾਂ ਵਾਸਤੇ, ਜਿੰਨਾਂ ਵਾਸਤੇ ਵੀ ਮਰਜ਼ੀ ਮੰਨ ਲਓ, ਹਨਾ। ਤੇ ਇਹ ਵਾਲਾ ਪ੍ਰਿੰਟ ਆ ਗਿਆ, ਬਹੁਤ ਹੀ ਸੋਹਣਾ ਇੰਗਲਿਸ਼ ਜਿਹਾ ਕਲਰ ਆ, ਬਹੁਤ ਹੀ ਪਿਆਰਾ ਕਲਰ ਚਾਰਟ ਆ, ਇਹ ਵੀ ਤੁਸੀਂ ਦੇਖ ਸਕਦੇ ਹੋ। ਬਰਬਰੀ ਦਾ ਸੂਟ ਆ ਇਹ। ਇਹਦੇ ਨਾਲ ਜਿਹੜੀ ਸ਼ਰਟ ਲਗਾਈ ਹੋਈ ਆ, ਸ਼ਰਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਪ੍ਰਿੰਟ ਵੀ ਤੁਸੀਂ ਚੈੱਕ ਕਰ ਸਕਦੇ ਹੋ। ਇੱਕ ਵਾਰ ਮੈਂ ਤੁਹਾਨੂੰ ਕੱਪੜਾ ਬਿਲਕੁਲ ਕਲੋਜ਼ ਤੋਂ ਵੀ ਦਿਖਾ ਦਿੰਦੀ ਹਾਂ ਜੀ। ਇਹ ਵਾਲਾ ਕੱਪੜਾ ਬਹੁਤ ਹੀ ਸੋਹਣਾ, ਬਹੁਤ ਹੀ ਸੌਫਟ ਸਟੱਫ ਆ ਫੈਬਰਿਕ ਜਿਹੜਾ। ਇਹਦੇ ਨਾਲ ਇਹ ਵਾਲੀ ਬਾਟਮ ਲਗਵਾਈ ਹੋਈ ਆ। ਇਹ ਇੱਕ ਵਾਰ ਤੁਸੀਂ ਇਹ ਇਹ ਸੂਟ ਹੈ ਜਿਹੜਾ ਇਦਾਂ ਬਣਦਾ ਸੀ।
ਅਗਰ ਕੋਈ ਮੇਰੀ ਭੈਣ ਆਲ ਓਵਰ ਲੈਣਾ ਚਾਹੁੰਦੇ ਆ, ਆਲ ਓਵਰ ਵੀ ਲੈ ਸਕਦੇ ਆ। ਅਗਰ ਕੋਈ ਮੈਚਿੰਗ ਲੈਣਾ ਚਾਹੁੰਦੇ ਆ, ਸਾਡੇ ਕੋਲੋਂ ਮੈਚਿੰਗ ਸੂਟ ਵੀ ਜਿਹੜਾ ਤੁਸੀਂ ਲੈ ਸਕਦੇ ਹੋ ਜੀ। ਪ੍ਰਾਈਜ਼ ਜਿਹੜਾ ਇਹਦਾ ਵੀ ਰਹੂਗਾ ਸੇਮ ਆ, ਗਿਆਰਾਂ ਸੌ ਨੜਿਨਵੇਂ ਰੁਪਇਆਂ ਦੇ ਵਿੱਚ ਇਹ ਵੀ ਸੂਟ ਆਪਣੇ ਕੋਲੋਂ ਰੈਡੀ ਟੂ ਡਿਸਪੈਚ ਹੈਗਾ। ਇਹਦੀ ਸਟਿਚਿੰਗ ਮੈਂ ਤੁਹਾਨੂੰ ਦੱਸਿਆ ਜਿੱਦਾਂ ਮਰਜ਼ੀ ਕਰਵਾ ਸਕਦੇ ਹੋ। ਅਗਰ ਕੋਈ ਮੇਰੀ ਭੈਣ ਸਾਡੇ ਕੋਲੋਂ ਸੂਟ ਸਟਿਚ ਕਰਵਾਉਣਾ ਚਾਹੁੰਦੇ ਨੇ, ਸਾਡੇ ਕੋਲੋਂ ਵੀ ਸਟਿਚ ਕਰਵਾ ਸਕਦੇ ਨੇ। ਅਗਰ ਕੱਲਾ ਸੂਟ ਸਾਡੇ ਕੋਲੋਂ ਲੈ ਕੇ ਆਪਣੀ ਸਟਿਚਿੰਗ ਖੁਦ ਕਰਨਾ ਚਾਹੁੰਦੇ ਨੇ ਜਾਂ ਕਿਤੋਂ ਬਾਹਰੋਂ ਕਰਵਾਉਣਾ ਚਾਹੁੰਦੇ ਨੇ, ਬਾਹਰੋਂ ਵੀ ਕਰਵਾ ਸਕਦੇ ਹੋ ਜੀ। ਸੈਕਿੰਡ ਸੂਟ ਹੈ ਜਿਹੜਾ ਇਹਦੇ ਵਿੱਚ ਇਹ ਵਾਲਾ ਆ ਗਿਆ। ਇੱਕ ਇਹਦੇ ਵਿੱਚ ਆਪਣੇ ਕੋਲੇ ਇਹ ਵਾਲਾ ਪ੍ਰਿੰਟ ਆਇਆ, ਇੱਕ ਸੈਕਿੰਡ, ਇਹ ਵਾਲਾ ਪ੍ਰਿੰਟ ਆ ਗਿਆ। ਇਹ ਵੀ ਬਹੁਤ ਸੋਹਣਾ ਪ੍ਰਿੰਟ ਆ, ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਜਿਹੜੀ ਬਾਟਮ ਲੱਗੀ ਹੋਈ ਆ, ਇਹ ਵਾਲੀ ਬਾਟਮ ਆ ਗਈ ਸੀ। ਬਾਟਮ ਸਾਰਿਆਂ ਨਾਲ ਹੀ ਜਿਹੜੀਆਂ ਮਸਲੀਨ ਦੀਆਂ ਲਗਾਈਆਂ ਹੋਈਆਂ ਨੇਗੀਆਂ। ਤੁਸੀਂ ਇੱਕ ਵਾਰ ਮੈਂ ਤੁਹਾਨੂੰ ਬਾਟਮ ਵੀ ਚੈੱਕ ਕਰਵਾ ਦਿੰਦੀ ਹਾਂ ਆਪਣੀ। ਇਹ ਵਾਲੀ ਬਾਟਮ ਹੈਗੀ, ਇਹ ਮਸਲੀਨ ਦੀ ਬਾਟਮ ਲੱਗੀ ਹੋਈ ਹੈ। ਇਹ ਵਾਲੀ ਜਿਹੜੀ ਸ਼ਰਟ ਲੱਗੀ ਹੋਈ ਹੈ, ਸ਼ਰਟ ਵੀ ਆਪਣੀ ਬਰਬਰੀ ਜੂਟ ਦੀ ਹੈ। ਅਗਰ ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਮੇਰੇ ਨੰਬਰ ਤੇ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ ਜਿਹੜਾ ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ ਤੇ ਤੁਸੀਂ ਮੈਨੂੰ WhatsApp message ਵੀ ਕਰ ਸਕਦੇ ਹੋ ਜੀ, ਕਾਲ ਵੀ ਕਰ ਸਕਦੇ ਹੋ। ਇਹਦੇ ਵਿੱਚ ਇਹ ਪ੍ਰਿੰਟ ਆ ਗਿਆ, ਇਹ ਪ੍ਰਿੰਟ ਵੀ ਬਹੁਤ ਸੋਹਣਾ, ਤੁਸੀਂ ਦੇਖ ਸਕਦੇ ਹੋ। ਇਹ ਵੀ ਆਪਣਾ ਬਰਬਰੀ ਦਾ ਪ੍ਰਿੰਟ ਆ। ਬਾਕੀ ਮੈਂ ਤੁਹਾਨੂੰ ਸਾਰਾ ਡਿਜ਼ਾਈਨ ਨੰਬਰ ਸਾਰਾ ਕੁਝ ਮਿਲਦਾ ਪ੍ਰੋਪਰ ਚੈੱਕ ਕਰਵਾ ਦਾਂਗੀ ਜੀ। ਇਹਦਾ ਵੀ ਜਿਹੜਾ ਪ੍ਰਾਈਜ਼ ਹੈਗਾ ਗਾ ਸੇਮ ਪ੍ਰਾਈਜ਼ ਆ, ਗਿਆਰਾਂ ਸੌ ਨੜਿਨਵੇਂ ਰੁਪਿਆਂ ਦੇ ਵਿੱਚ ਇਹ ਵੀ ਰੈਡੀ ਟੂ ਡਿਸਪੈਚ ਆਪਣੇ ਕੋਲੋਂ। ਇੱਕ ਜਿਹੜਾ ਬਹੁਤ ਜਲਦੀ ਸੋਲਡ ਹੋਣ ਵਾਲਾ ਕਲਰ ਆ, ਇਹ ਆਪਣਾ ਲਾਸਟ ਟਾਈਮ ਵੀ ਬਹੁਤ ਜਲਦੀ ਸੋਲਡ ਹੋ ਗਿਆ ਸੀ ਜਦੋਂ ਮੈਂ ਗਰੁੱਪ ਦੇ ਵਿੱਚ ਪੋਸਟਿੰਗ ਕੀਤੀ ਸੀ ਜੀ। ਇਹ ਇਸ ਵਾਰ ਆਪਾਂ ਨੇ ਐਕਸਟਰਾ ਮੰਗਵਾਏ ਹੋਏ ਆ, ਸਾਰੇ ਗਰੁੱਪ ਦੇ ਵਿੱਚ ਹਾਲੇ ਪੋਸਟਿੰਗ ਕੀਤੀ ਨਹੀਂ, ਇਹਨਾਂ ਦੀ ਪੋਸਟਿੰਗ ਕਰਨੀ ਆ ਆਪਾਂ ਨੇ। ਇਹ ਵਾਲਾ ਆ ਗਿਆ, ਤੁਸੀਂ ਦੇਖ ਸਕਦੇ ਹੋਗੇ। ਇਹ ਇਹਦੀ ਸ਼ਰਟ ਆ ਗਈ, ਸ਼ਰਟ ਦਾ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਯੂਨੀਕ ਜਿਹਾ ਪ੍ਰਿੰਟ ਬਣਾਇਆ ਹੋਇਆ। ਇਹਦੇ ਨਾਲ ਮਸਲੀਨ ਦੀ ਜਿਹੜੀ ਬਾਟਮ ਲਗਾਈ ਹੋਈ ਹੈ ਜੀ। ਇਹਨੂੰ ਵੀ ਤੁਸੀਂ ਜਿੱਦਾਂ ਮੈਂ ਪਹਿਲਾਂ ਬਾਕੀ ਸੂਟਾਂ ਦੱਸਿਆ, ਜਿੱਦਾਂ ਮਰਜ਼ੀ ਆਪਣੀ ਹੈ ਨਾ ਚੋਇਸ ਦੇ ਅਕੋਰਡਿੰਗ ਸਟਿਚ ਕਰਵਾਉਣਾ ਚਾਹੁੰਦੇ ਹੋ, ਸਾਡੇ ਕੋਲੋਂ ਸਟਿਚ ਵੀ ਕਰਵਾ ਸਕਦੇ ਹੋ। ਵਿਦਆਊਟ ਸਟਿਚਿੰਗ ਲੈਣਾ ਚਾਹੁੰਦੇ ਹੋ, ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ ਜੀ। ਇਹ ਮਸਲੀਨ ਦੀ ਬਾਟਮ ਹੈ ਤੇ ਇਹਦੇ ਨਾਲ ਇਹ ਵਾਲੀ ਜਿਹੜੀ ਸ਼ਰਟ ਆ ਗਈ। ਇਹ ਸੂਟ ਵੀ ਸੇਮ ਪ੍ਰਾਈਸ ਹੈ ਗਿਆਰਾਂ ਸੌ ਨੜਿਨਵੇਂ ਰੁਪਿਆਂ ਦੇ ਵਿੱਚ ਰੈਡੀ ਟੂ ਡਿਸਪੈਚ। ਅਗਰ ਮੇਰੀ ਭੈਣ ਨੂੰ ਕਿਸੇ ਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਮੇਰੇ ਨੰਬਰ ਤੇ ਮੈਨੂੰ ਜਿਹੜਾ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਜੀ। ਇੱਕ ਇਹਦੇ ਵਿੱਚ ਬਹੁਤ ਹੀ ਸੋਹਣਾ ਕਲਰ ਆਇਆ, ਗ੍ਰੇ ਕਲਰ ਜੀ। ਇਹ ਇੱਕ ਵਾਰ ਮੈਂ ਤੁਹਾਨੂੰ ਇਹ ਵੀ ਦਿਖਾ ਦਿੰਦੀ ਹਾਂ। ਹਾਂਜੀ, ਇਹ ਵਾਲਾ ਦੇਖ ਸਕਦੇ ਹੋ, ਇਹ ਆਪਣੇ ਕੋਲੇ ਗ੍ਰੇ ਕਲਰ ਹੈ, ਬਹੁਤ ਹੀ ਸੋਹਣਾ ਪ੍ਰਿੰਟ ਬਣਿਆ ਹੋਇਆ। ਇਹ ਵੀ ਆਪਣੇ ਕੋਲੇ ਰੈਡੀ ਟੂ ਡਿਸਪੈਚ ਹੈ। ਇੱਕ ਚੀਜ਼ ਮੈਂ ਹੋਰ ਕਲੀਅਰ ਕਰਨਾ ਚਾਹੁੰਦੀ ਸੀ, ਅਗਰ ਕੋਈ ਮੇਰੀ ਭੈਣ ਬਾਟਮ ਤੇ ਵਰਕ ਕਰਵਾ ਕੇ ਸਾਡੇ ਕੋਲੋਂ ਸੂਟ ਬਾਏ ਕਰਨਾ ਚਾਹੁੰਦੇ ਨੇ, ਬਾਟਮ ਤੇ ਵਰਕ ਕਰਵਾ ਕੇ ਵੀ ਬਾਏ ਕਰ ਸਕਦੇ ਨੇ। ਲਾਈਕ ਜਿੱਦਾਂ ਕਿ ਇਹ ਵਾਲਾ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਇਹ ਆਪਾਂ ਨੇ ਬਾਟਮ ਤੇ ਵਰਕ ਕੀਤੀ ਹੋਈ ਆ। ਇਹ ਇਹ ਵਾਲਾ ਸੂਟ ਆ ਗਿਆ। ਅਗਰ ਤੁਸੀਂ ਐਵੇਂ ਬਾਟਮ ਤੇ ਵਰਕ ਕਰਵਾ ਕੇ ਸਾਡੇ ਕੋਲੋਂ ਸੂਟ ਬਾਏ ਕਰਨਾ ਚਾਹੁੰਦੇ ਹੋ, ਸਾਡੇ ਕੋਲੋਂ ਬਾਟਮ ਤੇ ਵਰਕ ਕਰਵਾ ਕੇ ਵੀ ਜਿਹੜਾ ਸੂਟ ਆ ਤੁਸੀਂ ਲੈ ਸਕਦੇ ਹੋ। ਅਗਰ ਤੁਸੀਂ ਐਦਾਂ ਹੀ ਇਹ ਵਾਲੇ ਸੂਟ ਲੈਣਾ ਚਾਹੁੰਦੇ ਹੋ, ਸਾਡੇ ਕੋਲੋਂ ਐਵੇਂ ਹੀ ਇਹ ਵਾਲੇ ਸੂਟ ਆ ਜਿਹੜੇ ਲੈ ਸਕਦੇ ਹੋ। ਇਹ ਵਾਲੇ ਸੂਟ ਆ ਜਿਹੜੇ ਸਾਰੇ ਆਪਣੇ ਕੋਲੇ ਰੈਡੀ ਟੂ ਡਿਸਪੈਚ ਨੇ ਵੀਰੇ। ਕੋਈ ਵੀ ਸੂਟ ਤੁਸੀਂ ਆਪਣਾ ਆਰਡਰ ਸਾਡੇ ਕੋਲ ਜਿਹੜਾ ਕਰ ਸਕਦੇ ਹੋਗੇ। ਆਪਣੇ ਕੋਲੇ ਇੱਕ ਹੈਂਡ ਵਰਕ ਦੇ ਵੀ ਆਏ ਹੋਏ ਨੇਗੇ। ਹੈਂਡ ਵਰਕ ਦੇ ਸੂਟ ਮੈਂ ਤੁਹਾਨੂੰ ਇੱਕ ਸੂਟ ਦਿਖਾ ਦਿੰਦੀ ਹਾਂ ਜੀ, ਉਹ ਆਪਾਂ ਆਰਡਰ ਦੇ ਉੱਪਰ ਰੈਡੀ ਕਰਦੇ ਹਾਂ। ਟੋਟਲੀ ਹੈਂਡ ਦਾ ਕੰਮ ਹੋਊਗਾ, ਦੁਪੱਟਾ ਵਗੈਰਾ ਸਾਰਾ ਕੁਝ ਜਿਵੇਂ ਵੀ ਮੇਰੀ ਭੈਣ ਕੋਈ ਤਿਆਰ ਕਰਵਾਉਣਾ ਚਾਹੁੰਦੀ ਹੈ, ਸਾਡੇ ਕੋਲੋਂ ਤਿਆਰ ਕਰਵਾ ਸਕਦੇ ਨੇ। ਇੱਕ ਵਾਰ ਮੈਂ ਤੁਹਾਨੂੰ ਇਹ ਪੀਸ ਜਿਹੜਾ ਉਹ ਨਾ ਓਪਨ ਕਰਕੇ ਦਿਖਾ ਦਿੰਦੀ ਹਾਂ। ਇੱਕ ਸੈਕਿੰਡ, ਮੈਂ ਤੁਹਾਨੂੰ ਓਪਨ ਕਰਕੇ ਦਿਖਾ। ਹਾਂਜੀ, ਇਹ ਵਾਲਾ ਸੂਟ ਨਾ ਮੇਰੀ ਭੈਣ ਦਾ ਆਪਾਂ ਕਿਸੇ ਦਾ ਰੈਡੀ ਕੀਤਾ ਗਾ। ਜਿਹੜੀ ਕਰੇਬ ਲਗਾਈ ਹੋਈ ਆ ਆਪਣੀ ਅਰਜਨ ਮਿਲ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਪ੍ਰੋਪਰ ਮੋਹਰ ਲੱਗੀ ਹੋਊਗੀ ਜੀ। ਆਹ ਸੀ ਸਾਰੇ ਆਪਣੇ ਪ੍ਰੋਪਰ ਜਿਹੜਾ ਫੈਬਰਿਕ ਲਗਾਇਆ ਹੁੰਦਾ ਇਹ ਵਾਲਾ। ਇੱਕ ਸੈਕਿੰਡ, ਕਿਵੇਂ? ਹਾਂਜੀ, ਅਰਜਨ ਮਿੱਲ ਦਾ ਜਿਹੜਾ ਫੈਬਰਿਕ ਲਗਾਇਆ ਹੋਊਗਾ, ਬਹੁਤ ਹੀ ਸੋਹਣਾ। ਨੈਕ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਪੈਚ ਲਗਾ ਕੇ ਟੋਟਲੀ ਹੈਂਡ ਦੇ ਨਾਲ ਜਿਹੜਾ ਕੰਮ ਹੋਇਆ ਹੋਇਆ ਹੈਗਾ, ਦੇਖ ਸਕਦੇ ਹੋ। ਮੈਂ ਤੁਹਾਨੂੰ ਕਲੋਜ਼ ਤੋਂ ਵੀ ਦਿਖਾ ਦਿੰਦੀ ਬਿਲਕੁਲ। ਬਹੁਤ ਹੀ ਸਾਫ਼ ਸੁਥਰਾ ਜਿਹਾ ਕੰਮ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋਗੇ। ਕੰਮ ਕੀਤਾ, ਕੰਮ ਦੀ ਸਫਾਈ ਨੂੰ ਤੁਸੀਂ ਚੈੱਕ ਕਰ ਸਕਦੇ ਹੋ। ਇਹ ਜਿਹੜਾ ਆ ਗਿਆ ਆਪਣਾ ਹੈਂਡ ਵਰਕ ਦਾ ਘੇਰੇ ਦੇ ਉੱਪਰ ਕੰਮ ਹੋਇਆ ਹੋਇਆ ਹੈਗਾ। ਇਹਦੇ ਨਾਲ ਜਿਹੜੀ ਬਾਟਮ ਲਗਵਾਈ ਆ, ਉਹ ਵੀ ਆਪਣੀ ਹੈਂਡ ਵਰਕ ਦੀ ਹੀ ਲਗਵਾਈ ਆ। ਮੈਂ ਤੁਹਾਨੂੰ ਬਾਟਮ ਵੀ ਦਿਖਾ ਦਿੰਦੀ ਇੱਕ ਵਾਰ। ਇਹ ਵਾਲੀ ਜਿਹੜੀ ਇਹਦੀ ਆ ਗਈ ਜੀ ਬਾਟਮ, ਬਾਟਮ ਦੇ ਉੱਪਰ ਵੀ ਹੈਂਡ ਵਰਕ ਦਾ ਕੰਮ ਹੋਇਆ ਹੋਇਆ, ਉਹ ਤੁਸੀਂ ਦੇਖ ਸਕਦੇ ਹੋਗੇ। ਟੋਟਲੀ ਹੈਂਡ ਦੇ ਨਾਲ ਕੰਮ ਕੀਤਾ ਹੋਇਆ। ਇਹ ਵੀ ਆਪਾਂ ਨੇ ਜਿਹੜੀ ਅਰਜਨ ਮਿੱਲ ਦੀ ਕਰੇਬ ਯੂਜ਼ ਕੀਤੀ ਹੋਈ ਆ। ਇਹਦੇ ਨਾਲ ਜਿਹੜਾ ਆਪਾਂ ਨੇ ਦੁਪੱਟਾ ਲਗਵਾਇਆ ਹੈਗਾ, ਦੁਪੱਟਾ ਆ ਗਿਆ ਜੀ ਇਹ ਵਾਲਾ। ਕਮਲੇ ਚਨੂਨ ਦਾ ਦੁਪੱਟਾ ਲਗਵਾਇਆ ਹੋਇਆ ਹੈਗਾ। ਦੁਪੱਟਾ ਲਗਾ ਕੇ ਪ੍ਰੋਪਰ ਉਹਦੇ ਉੱਤੇ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਇਹ ਆਪਣੀ ਪ੍ਰੋਪਰ ਲੈਸ ਵਗੈਰਾ ਲਗਾਈ ਹੋਈ ਆ। ਤੇ ਇਹ ਸ਼ਰਟ ਦਾ ਫਰੰਟ ਆ ਗਿਆ। ਫੁੱਲ ਹੈਵੀ ਸੂਟ ਆ, ਪਾਰਟੀ ਵੀਅਰ ਸੂਟ, ਇਹਨੂੰ ਜਿੱਦਾਂ ਮਰਜ਼ੀ ਤੁਸੀਂ ਬਣਾ ਸਕਦੇ ਹੋ। ਬਾਹਾਂ ਦੇ ਉੱਪਰ ਵੀ ਜਿਹੜਾ ਆਪਣੇ ਪ੍ਰੋਪਰ ਪੈਚ ਲਗਾ ਕੇ ਫੁੱਲ ਹੈਵੀ ਕੰਮ ਕੀਤਾ ਹੋਇਆ ਹੈਗਾ, ਇਹ ਤੁਸੀਂ ਦੇਖ ਸਕਦੇ ਹੋਗੇ। ਬਹੁਤ ਹੀ ਸੋਹਣਾ ਹੈਵੀ ਵਰਕ ਹੋਇਆ ਹੋਇਆ ਹੈਗਾ। ਇਹਦਾ ਜਿਹੜਾ ਪ੍ਰਾਈਸ ਹੈਗਾ ਗਾ ਸਿਰਫ ਸਾਢੇ ਸੈਂਤੀ ਸੌ ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਆ, ਡਿਸਕਾਊਂਟ ਦੇ ਉੱਪਰ ਆ ਇਹ ਸੂਟ। ਜੇ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਆ ਜਾਂ ਸੇਮ ਸੂਟ ਨੂੰ ਕਿਸੇ ਹੋਰ ਕਲਰ ਦੇ ਉੱਪਰ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਕੋਲੋਂ ਜਿਹੜਾ ਰੈਡੀ ਕਰਵਾ ਸਕਦੇ ਹੋ। ਅਗਰ ਤੁਹਾਨੂੰ ਇਹਨਾਂ ਚੋਂ ਕੋਈ ਵੀ ਜਿਹੜੇ ਸੂਟ ਆਪਾਂ ਦਿਖਾਏ ਕੋਈ ਵੀ ਪਸੰਦ ਆਉਂਦਾ, ਤਾਂ ਤੁਸੀਂ ਮੇਰੇ ਨੰਬਰ ਤੇ ਮੈਨੂੰ ਸਕਰੀਨਸ਼ਾਟ ਲੈ ਕੇ ਜਿਹੜਾ ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ ਤੇ ਤੁਸੀਂ WhatsApp message ਵੀ ਜਿਹੜਾ ਕਰ ਸਕਦੇ ਹੋ ਜੀ ਸਾਨੂੰ। WhatsApp message ਵੀ ਕਰ ਸਕਦੇ ਹੋ ਜੀ। ਇਹ ਵਾਲੇ ਸਾਰੇ ਸੂਟ ਫਿਲਹਾਲ ਆਪਣੇ ਕੋਲੇ ਰੈਡੀ ਟੂ ਡਿਸਪੈਚ ਨੇ। ਬਾਕੀ ਜਿਹੜਾ ਆਪਾਂ ਮਸ਼ੀਨਾਂ ਤੇ ਕੰਮ ਕਰਦੇ ਹਾਂ, ਤੁਹਾਨੂੰ ਉਹ ਵੀ ਦਿਖਾਵਾਂਗੇ। ਇੱਕ ਚੀਜ਼ ਹੋਰ ਮੈਂ ਕਲੀਅਰ ਕਰਨੀ ਚਾਹੁੰਦੀ ਸੀ, ਕਈ ਭੈਣਾਂ ਦੇ ਸਾਨੂੰ ਫੋਨ ਆਉਂਦੇ ਨੇ ਵੀ ਹਾਂਜੀ, ਅਗਰ ਅਸੀਂ ਮਸ਼ੀਨਾਂ ਦੇ ਰਿਗਾਰਡਿੰਗ ਕੋਈ ਵੀ ਜਾਣਕਾਰੀ ਲੈਣਾ ਚਾਹੁੰਦੇ ਹਾਂ ਤਾਂ ਅਸੀਂ ਵੀ ਕਾਲ ਕਰ ਸਕਦੇ ਹਾਂ। ਹਾਂਜੀ ਵੀਰੇ, ਬਿਲਕੁਲ। ਤਾਂ ਤੁਸੀਂ ਸਾਡੇ ਕੋਲੋਂ ਕੁਝ ਵੀ ਮਸ਼ੀਨਾਂ ਦੇ ਰਿਗਾਰਡਿੰਗ ਕੁਝ ਵੀ ਪੁੱਛਣਾ ਚਾਹੁੰਦੇ ਹੋ ਜਾਂ ਮਸ਼ੀਨ ਲਾਉਣ ਬਾਰੇ ਜਾਂ ਬੁਟੀਕ ਓਪਨ ਕਰਨ ਬਾਰੇ ਕੁਝ ਵੀ ਹੈ ਨਾ, ਤੁਹਾਡੇ ਮਨ 'ਚ ਕੋਈ ਵੀ ਸਵਾਲ ਆ ਹੈ ਨਾ, ਸਾਨੂੰ ਤੁਸੀਂ ਕਾਲ ਕਰਕੇ ਜਿਹੜਾ ਆਪਣਾ ਕਲੀਅਰ ਕਰ ਸਕਦੇ ਹੋ ਜੀ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਠੀਕ ਹੈ। ਜਦੋਂ ਮਰਜ਼ੀ ਤੁਸੀਂ ਐਨੀ ਟਾਈਮ ਕਾਲ ਕਰ ਸਕਦੇ ਹੋ, ਬਟ ਲੇਟ ਨਾਈਟ ਥੋੜ੍ਹੀ ਜਿਹੀ ਪ੍ਰੋਬਲਮ ਆ, ਉਹ ਅਸੀਂ ਕਾਲ ਨਹੀਂ ਅਟੈਂਡ ਕਰ ਸਕਦੇ। ਬਾਕੀ ਤੁਸੀਂ ਹੈਂਡ ਵਰਕ ਦੇ, ਮਸ਼ੀਨ ਵਰਕ ਦੇ, ਆਰੀ ਵਰਕ ਦਾ ਕੋਈ ਵੀ ਸੂਟ, ਪੇਂਟ ਦਾ ਕੋਈ ਵੀ ਸੂਟ ਸਾਡੇ ਕੋਲੋਂ ਰੈਡੀ ਕਰਵਾਉਣਾ ਚਾਹੁੰਦੇ ਹੋ, ਰੈਡੀ ਕਰਵਾ ਸਕਦੇ ਹੋ। ਲਾਈਕ ਅੱਜ ਕੱਲ੍ਹ ਨੀਡਲ ਵਰਕ ਬਹੁਤ ਹੀ ਟਰੈਂਡਿੰਗ ਦੇ ਵਿੱਚ ਚੱਲ ਰਿਹਾ। ਅਗਰ ਤੁਸੀਂ ਨੀਡਲ ਵਰਕ ਦੇ ਸੂਟ ਸਾਡੇ ਕੋਲੋਂ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਕੋਲੋਂ ਕਰਵਾ ਸਕਦੇ ਹੋ। ਬਾਕੀ ਤੁਹਾਡਾ ਸਾਡਾ ਕੀਤਾ ਹੋਇਆ ਕੰਮ ਮੈਂ ਤੁਹਾਨੂੰ ਡੇਲੀ ਦੇ ਡੇਲੀ ਇਹਨਾਂ ਵੀਡੀਓ ਵੀ ਅਪਲੋਡ ਕਰਦੀ ਹਾਂ, ਦਿਖਾ ਵੀ ਦਿੰਦੇ ਆਂਗੇ ਕਿਵੇਂ ਦਾ ਕੰਮ ਕੀਤਾ ਹੁੰਦਾ, ਤੁਹਾਡੇ ਸਾਹਮਣੇ ਹੈ ਜੀ। ਇਹ ਵਾਲੇ ਸਾਰੇ suit ready dispatch ready to dispatch ਨੇ। ਬਾਕੀ ਜਿੰਨਾ ਵੀ ਭੈਣਾਂ ਦੇ ਆਰਡਰ ਆਏ ਨੇ, ਉਹ ਆਪਾਂ ਜਲਦੀ ਹੀ ਡਿਸਪੈਚ ਕਰ ਦਾਂਗੇ। ਬਾਕੀ ਸਾਰਿਆਂ ਦਾ thank you ਹੈ ਨਾ, ਜਿਹੜੇ ਸਾਡੇ ਨਿੱਕੇ ਜਿਹੇ ਬਿਜ਼ਨਸ ਨੂੰ ਤੁਸੀਂ ਇੰਨਾ ਸਪੋਰਟ ਕਰਦੇ ਹੋ, ਆਪਣਾ ਆਰਡਰ ਦਿੰਦੇ ਹੋ ਸਾਨੂੰ, ਆਪਣੇ ਆਰਡਰ ਦਿੰਦੇ ਹੋ ਹੈ ਨਾ, ਅਸੀਂ ਤੁਹਾਡੇ ਸੂਟ ਰੈਡੀ ਕਰਕੇ ਭੇਜਦੇ ਹਾਂ, ਤਾਂ ਉਸ ਲਈ thank you ਮੇਰੀਆਂ ਭੈਣਾਂ ਦਾ। ਐਂਡ ਜੇ ਕੋਈ ਮੇਰੀ ਭੈਣ ਸਾਡੇ ਬੁਟੀਕ ਦੇ ਉੱਪਰ ਵਿਜ਼ਿਟ ਕਰਨਾ ਚਾਹੁੰਦੇ ਨੇ, ਸਾਡੀ ਬੁਟੀਕ ਦਾ ਜਿਹੜਾ ਐਡਰੈਸ ਹੈ near the Grace Salon, street number four, Nanaksar Nagar. ਇਹ ਜਿਹੜਾ ਐਡਰੈਸ ਆ ਆਪਣਾ ਸੰਗਰੂਰ ਵਾਲੇ ਰੋਡ ਦੇ ਉੱਪਰ ਆਪਣੀ ਬੁਟੀਕ ਦਾ ਜਿਹੜਾ ਐਡਰੈਸ ਆ ਜੀ। ਅਗਰ ਕੋਈ ਮੇਰੀ ਭੈਣ ਆਉਣਾ ਚਾਹੁੰਦੇ ਨੇ, ਸਾਡੇ ਕੋਲ ਆ ਸਕਦੇ ਨੇ। ਬਰਨਾਲੇ ਦੇ ਵਿੱਚ ਆਪਣਾ ਬੁਟੀਕ ਆ। ਵੈਸੇ ਜ਼ਿਆਦਾਤਰ ਜਿਹੜਾ ਅਸੀਂ ਕੰਮ ਕਰਦੇ ਹਾਂ ਜੀ, ਔਨਲਾਈਨ ਹੀ ਕਰਦੇ ਆਂਗੇ, ਔਨਲਾਈਨ ਹੀ ਸੂਟ ਜਿਹੜੇ ਭੇਜਦੇ ਹਾਂ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਵੱਧ ਤੋਂ ਵੱਧ ਮੇਰੀਆਂ ਉਹ ਭੈਣਾਂ ਤੱਕ ਪਹੁੰਚਾਉਣਾ ਜੋ ਕਿ ਆਪਣਾ ਘਰ ਤੋਂ ਬੈਠ ਕੇ ਬੁਟੀਕ ਦਾ ਕੰਮ ਸਟਾਰਟ ਕਰਨਾ ਚਾਹੁੰਦੇ ਨੇ ਜਾਂ ਮਸ਼ੀਨ ਵਗੈਰਾ ਲਗਾਉਣਾ ਚਾਹੁੰਦੇ ਨੇ, ਮਸ਼ੀਨ ਦੇ ਰਿਗਾਰਡਿੰਗ ਕੁਛ ਵੀ ਪੁੱਛਣਾ ਚਾਹੁੰਦੇ ਨੇ ਜਾਂ ਮਸ਼ੀਨ ਸਿੱਖਣਾ ਚਾਹੁੰਦਾ ਜੇ ਕੋਈ ਸਾਡੇ ਨਾਲ, ਉਹ ਵੀ ਕੰਟੈਕਟ ਕਰ ਸਕਦਾ ਸੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। Thank you ਜੀ।